ਮੈਨੂੰ ਕਹਿ, ਚੱਲ ਚੱਲ।
ਐਕਸ਼ਨ।
ਮੈਨੂੰ ਕਹਿ।
ਕੀ?
ਖਲੋ ਜਾ, ਬੜੇ ਬੜੇ ਚਵਲ ਹੁੰਦੇ ਆ, ਬਹੁਤ ਪੁੱਠੀਆਂ ਸਿੱਧੀਆਂ ਚੀਜ਼ਾਂ ਖਾਂਦੇ। ਦੱਸ ਕੀ ਖਾਣਾ?
ਉਹ ਨਹੀਂ ਡਾਕਟਰ ਸਾਹਿਬ, ਰੋਟੀ ਖਾਣੀ ਆ।
ਰੋਟੀ ਖਾਣਾ, ਬਰਗਰ ਖਾਣਾ?
ਕਦੇ ਕਦੇ।
ਪੀਜ਼ਾ?
ਹਾਂ, ਕਦੇ ਕਦੇ।
ਦਹੀਂ?
ਕਦੇ ਕਦੇ।
ਨੂਡਲ?
ਕਦੇ ਕਦੇ।
ਗੋਭੀ ਵਾਲੇ ਪਕੌੜੇ? ਕਦੇ ਕਦੇ। ਪਨੀਰ ਵਾਲੇ ਪਕੌੜੇ? ਕਦੇ ਕਦੇ। ਆਹ ਸਾਰੀਆਂ ਚੀਜ਼ਾਂ ਤੇ ਬਾਈ ਜਾਣਗੀਆਂ, ਇਹਦੇ ਨਾਲ ਬਣਦਾ ਨਹੀਂ। ਤਾਂ ਕਰਕੇ ਇਹਦੀ ਛਾਤੀ ਆ।
ਚੱਲ ਛੱਡ ਪਰਾਂ।
ਹਾਂ, ਦੱਸੋ ਤੁਸੀਂ।
ਇੱਕ ਇਹਨਾਂ ਨੂੰ ਚੌਲ ਨਹੀਂ ਦੇਣੇ, ਇੱਕ ਖੱਟੀ ਚੀਜ਼ ਨਹੀਂ ਦੇਣੀ, ਲੱਸੀ, ਦਹੀਂ ਕੁਛ ਨਹੀਂ ਦੇਣਾ ਇਹਨਾਂ ਨੂੰ। ਆਹ ਸ਼ੀਸ਼ੀ ਦੇਣ ਲੱਗਾ ਮੈਂ ਇਹਨਾਂ ਨੂੰ। ਇਹ ਦੋ ਚਮਚੇ ਰਾਤ, ਦੋ ਸਵੇਰੇ ਦੇਣੇ ਆ, ਫਰਕ ਪੈ ਜਾਊਗਾ।
ਠੀਕ। ਡਾਕਟਰ ਸਾਹਿਬ, ਮਿੱਠੀ ਗੋਲੀ ਦੇ ਦਿਓ। ਮਿੱਠੀ ਗੋਲੀ।
ਮਿੱਠੀ? ਮਿੱਠੀ ਆ, ਨਾਲ ਇੱਕ ਸ਼ੀਸ਼ੀ ਦਿੱਤੀ ਆ, ਇਹ ਇੱਕ ਇੱਕ ਚਮਚਾ ਲੈਣੀ ਆ, ਠੀਕ ਆ?
ਚੂਸਣ ਵਾਲੀ ਨਹੀਂ?
ਆਹ ਮਿੱਠੀ ਨਾਲ ਦੇ ਦੇਣੀ ਆ, ਜੇ ਕੌੜੀ ਲੱਗੀ ਆ ਨਾਲ ਦੇ ਦਿਓ।
ਹਾਂਜੀ।
ਤੇ ਬਰਗਰ ਨੂਡਲ ਜਿਹੜੇ ਆ ਨਹੀਂ ਖਾਂਦੇ ਤੇ ਇੱਧਰ ਪਹੁੰਚਾ ਦਿਆ ਕਰੇ।
ਓ ਤੂੰ ਬੜਾ ਸਮਝਣ ਡਿਆ, ਤੂੰ ਘਰੇ ਆ ਕੇ ਦਵਾਈ ਦੇਣੀ ਆ?
ਨਹੀਂ, ਨਹੀਂ, ਮੈਂ ਵੀ ਸਿੱਖਣ ਡਿਆ ਨਾ ਵੀ ਕਿੱਦਾਂ ਮਰੀਜ਼ਾਂ ਦੀ ਇਲਾਜ ਕਰੀਦਾ ਵਾ, ਕਿਤੇ ਸਹੀ ਦਵਾਈ, ਗਲਤ ਦਵਾਈ ਨਾ ਦਿੱਤੀ ਜਾਵੇ। ਨਾਲੇ ਇੱਕ ਗੱਲ ਸੁਣੋ ਡਾਕਟਰ ਸਾਹਿਬ, ਆਹ ਜਿਹੜੀ ਸ਼ੀਸ਼ੀ ਤੇ ਨੋਨੀ ਸ਼ੀਸ਼ੀ ਵਾਲੀ ਆ, ਇਹ ਥੋੜ੍ਹੀ ਦੇਣੀ ਆ। ਇਹਦੇ ਨਾਲ ਤਾਂ ਮੁੜ ਕੇ ਠੀਕ, ਮਤਲਬ ਆਹੋ, ਤੂੰ ਆਹ ਖਾਣੀ ਆ ਖੰਘ ਵਾਲੀ ਦਵਾਈ। ਖੰਘ ਆਉਂਦੀ ਆ? ਆਉਂਦੀ ਆ, ਬਸ ਆ ਜੂਗੀ, ਲੱਗ ਜੂ ਖੰਘ ਇਹਨੂੰ।
ਚਲੋ ਤੁਸੀਂ ਜਾਓ, ਫੀਸ ਜਮ੍ਹਾਂ ਕਰਾਓ।
ਹਾਂ।
ਤੇ ਤੁਸੀਂ ਜਾਓ।
ਇਹ ਆਪਣਾ ਬਣ ਗਿਆ ਜੇ 750 ਬਣ ਗਿਆ, ਸਾਢੇ
ਓ, ਇੰਨੇ ਪੈਸੇ ਕਾਹਦੇ?
ਓ ਪਤਾ ਕੰਮ ਕਿੰਨਾ ਖਰਾਬ ਹੋ ਗਿਆ, ਜੇ ਇਹਨੂੰ ਏਦਾਂ ਠੀਕ ਨਾ ਕੀਤਾ ਤੇ ਇਹਨੇ ਦੋਵਾਂ ਦਿਨਾਂ ਤੱਕ ਮਰ ਜਾਣਾ ਵਾ।
ਓਏ, ਚਲੋ ਕੋਈ ਨਹੀਂ ਡਾਕਟਰ, ਤੁਸੀਂ ਕਰ ਦਿਓ ਜੋ ਹੁੰਦਾ।
ਆਹ ਸਕੈਨਰ ਫੜ, ਇਹਨਾਂ ਕੋਲ ਸੈਂਡ ਕਰਾ।
ਆ ਗੂਗਲ ਪੇ ਤੇ ਫੋਨ ਕਰ।
ਕਰੋ, ਛੇਤੀ ਕਰੋ।
ਗੂਗਲ ਪੇ ਕਰ। ਉਹ ਭੈਣ।